ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ
ਕਈ ਪੰਜਾਬੀ ਵੱਡੇ ਕਲਾਕਾਰਾਂ ਖਿਲਾਫ ਸੁਚੇਤ ਬਾਲਾ ਨੇ ਰੀਸੈਂਟਲੀ ਕਈ ਪੋਡਕਾਸਟ ਦੇ ਵਿੱਚ ਕਈ ਵੱਡੀਆਂ ਵੱਡੀਆਂ ਗੱਲਾਂ ਕਹਿ ਦਿੱਤੀਆਂ, ਜਿਸ ਤੋਂ ਬਾਅਦ ਹੁਣ ਉਸ ਦੇ ਉੱਤੇ Master Saleem ਦਾ ਕਹਿਣਾ ਹੈ ਕਿ ਆਪਣੇ ਬਾਰੇ ਗੱਲ ਕਰੋ, ਤੇ ਨਾਲ ਦੀ ਨਾਲ ਵੱਡੇ ਕਲਾਕਾਰਾਂ ਖਿਲਾਫ ਬੋਲਦੇ ਹੋਏ ਸੁਚੇਤ ਬਾਲਾ ਨੂੰ Master Saleem ਨੇ ਇੱਕ ਸਲਾਹ ਦਿੱਤੀ ਹੈ।
ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੋਡਕਾਸਟ ਕਰਨ। ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇੱਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਛਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ।